ਹੁਣ ਜਿਵੇਂ ਭਾਦੋਂ ਦਾ ਮਹੀਨਾ ਆ ਗਿਆ ਜੀ, ਅੱਗੇ ਦੇਖ ਲਓ ਤੁਸੀਂ, ਬੁੜੀਆਂ ਨੇ, ਕੁੜੀਆਂ ਨੇ, ਸਭ ਨੇ ਸੇਮੀਆਂ ਵੱਟਣੀਆਂ ਵੀ ਭਾਦੋਂ ਦਾ ਮਹੀਨਾ ਆ ਗਿਆ। ਘੋੜੀਆਂ ਦੀ ਜਿਹੜੀ ਘੋੜੀ ਨਹੀਂ ਸੀ ਹੁੰਦੀ, ਵਾਰੀ ਲਾਉਣੀ ਜਦੋਂ ਜਿਹਦੇ ਵੀ ਕਿਸੇ ਦੇ ਆਉਣੀ, ਲੈ ਕੇ ਆਉਣੀ, ਵਾਰੀ ਲਾਉਣੀ, ਫਲਾਨਿਆਂ ਦੇ ਗਈ ਆ ਜਾਂ ਉਹਦੇ ਗਈ ਆ, ਕੱਲ੍ਹ ਨੂੰ ਆਪਾਂ ਵੱਟਾਂਗੇ। ਏਕਣ ਹੋਣਾ, ਇਹ ਚੀਜ਼ਾਂ ਸਾਂਝਾ ਹੋਣੀਆਂ। ਹੁਣ ਤੁਸੀਂ ਦੇਖ ਲਓ, ਪਤਾ ਨਹੀਂ ਘੋੜੀਆਂ ਕਿੱਥੇ ਨੇਗੀਆਂ ਅਤੇ ਸਾਰੀ ਚੀਜ਼ ਮੁੱਲ ਮਿਲਦੀ ਆ। ਕੋਈ ਚੀਜ਼ ਕਰਨ ਦੀ ਲੋੜ ਨਹੀਂ ਹੈਗੀ, ਪੈਸਾ ਚਾਹੀਦਾ ਬਸ। ਅਤੇ ਇਸ ਕਰਕੇ ਤਾਂ ਹੀ ਆਪਾਂ ਨੂੰ ਜਿਵੇਂ ਕਹਿੰਦੇ ਨੇ ਆਪਾਂ ਸਰੀਰ ਦੀ ਕਸਰਤ, ਆਪਣੀ ਕਸਰਤ ਨਹੀਂ ਹੈਗੀ, ਇਸ ਕਰਕੇ ਆਪਾਂ ਨੂੰ ਬਿਮਾਰੀਆਂ ਲੱਗੀਆਂ। ਅੱਗੇ ਦੇਖ ਲਓ, ਆਪਾਂ ਟੋਕੇ ਵਾਲੀ ਮਸ਼ੀਨ ਕਿਸੇ ਕਿਸੇ ਦੇ ਮੋਟਰਾਂ ਹੁੰਦੀ ਸੀ, ਨਹੀਂ ਕਿੰਨੀਆਂ ਕਿੰਨੀਆਂ ਭਰੀਆਂ ਪੱਠਿਆਂ ਦੀ ਵੀ ਕੁਤਰਦੇ ਸੀ। ਜੇ ਨਿਆਣਾ ਵੀ ਮੂਹਰੇ ਲੱਗੇ ਤਾਂ ਵੀ ਅਗਲੀ ਜਨਾਨੀ ਵੀ ਨਾਲ ਲੱਗ ਜਾਂਦੀ ਦੂਜੇ ਪਾਸੇ ਵੀ ਛੇਤੀ ਗੇੜਾ ਜਾਵੇ। ਇਸ ਕਰਕੇ ਤਾਂ ਹੀ ਬਿਮਾਰੀਆਂ ਘੱਟ ਸੀ ਅਤੇ ਆਪਾਂ ਕੁਤਰਾ ਕਰਦੇ ਸੀ, ਕਿੰਨੀ ਕਸਰਤ ਕਰਦੇ ਸੀ, ਉਹਦੇ ਨਾਲ ਵੀ ਘੋਲ ਸੇਮੀਆਂ ਵੱਟਦੇ ਸੀ, ਕਿੰਨੀ ਉਹਦੇ ਨਾਲ ਕਸਰਤ ਹੋ ਜਾਂਦੀ ਸੀਗੀ। ਤਾਂ ਹੀ ਬਿਮਾਰੀਆਂ ਘੱਟ, ਸਰੀਰ ਹਿਲਦਾ ਜੁਲਦਾ ਰਹਿੰਦਾ ਸੀਗਾ। ਹੁਣ ਤਾਂ ਆਪਾਂ ਸਿਰਫ ਜਿਵੇਂ ਕਹਿੰਦੇ ਹੁੰਦੇ ਕਿ ਖਾਣ 'ਤੇ ਹੋਏ ਆ, ਕੰਮ ਤਾਂ ਬਹੁਤ ਘੱਟ ਆ। ਇਸ ਕਰਕੇ ਆਪਾਂ ਵੀ ਜੇ ਹਿੱਲ ਜੁਲ ਕਰਿਆ ਕਰੀਏ ਨਾ, ਫਿਰ ਆਪਣੀਆਂ ਬਿਮਾਰੀਆਂ ਵੀ ਘੱਟ ਹੋਣ। ਹੁਣ ਜਾਣੀ ਜਿਵੇਂ ਕਹਿੰਦੇ ਹੁੰਦੇ, ਹੁਣ ਯੁੱਗ ਹੀ ਬਦਲ ਗਿਆ, ਸਭ ਸੁੱਖ 'ਚ ਹੀ ਆਪਾਂ, ਕੋਈ ਔਖ ਦਾ ਕੰਮ ਤਾਂ ਆਪਾਂ ਨੂੰ ਬਿਲਕੁਲ ਨਹੀਂ ਹੈਗਾ।